ਰੈਡੀ ਜੀ।
ਅਸੀਂ ਬੋਲਾਂਗੇ ਸੱਚ, ਦਿਖਾਵਾਂਗੇ ਸੱਚ। ਮੈਂ ਦਰਸ਼ਨ ਢਿੱਲੋਂ ਤੇ DisccoverPlus। ਮਾਨਯੋਗ ਕੈਪਟਨ ਸਾਹਿਬ, ਮੁੱਖ ਮੰਤਰੀ ਪੰਜਾਬ, ਕੱਲ ਤੁਹਾਡੇ ਦੋ ਬਿਆਨ ਜੋ ਸਾਹਮਣੇ ਆਏ। ਸਭ ਤੋਂ ਪਹਿਲਾ ਬਿਆਨ ਤੁਸੀਂ ਕਿਹਾ ਵੀ ਜੋ ਅਸੀਂ ਇੱਕ ਦਿਨ ਦਾ ਇਜਲਾਸ ਕਰਾਂਗੇ। ਤੁਹਾਡਾ ਇਹ ਬਿਆਨ ਸੁਣ ਕੇ ਮੈਨੂੰ ਇੱਕ ਦਿਨ ਦਾ ਮੁੱਖ ਮੰਤਰੀ ਵਾਲੀ ਫਿਲਮ ਯਾਦ ਆ ਗਈ ਕਿ ਇੱਕ ਦਿਨ ਦੇ ਮੁੱਖ ਮੰਤਰੀ ਇੱਕ ਫਿਲਮ 'ਚ ਕਿੰਨਾ ਕਿੰਨਾ ਕੰਮ ਇੱਕ ਦਿਨ 'ਚ ਕਰਦਾ। ਪਰ ਇੱਥੇ ਇੱਕ ਦਿਨ ਦੇ ਇਜਲਾਸ ਵਿੱਚ ਕੀ ਕੀ ਸਮੇਟਿਆ ਜਾਵੇਗਾ, ਇਸ ਦਾ ਅੰਦਾਜ਼ਾ ਅਸੀਂ ਪਹਿਲਾਂ ਹੀ ਲਾ ਲਿਆ ਹੈ। ਸਭ ਤੋਂ ਪਹਿਲਾਂ ਤਾਂ ਸ਼ਰਧਾਂਜਲੀਆਂ ਦਿੱਤੀਆਂ ਜਾਣਗੀਆਂ, ਉਸ ਤੋਂ ਬਾਅਦ ਅਕਾਲੀ ਦਲ ਵਾਕਆਊਟ ਕਰ ਜਾਏਗਾ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਵਾਕਆਊਟ ਕਰ ਜਾਏਗੀ ਤੇ ਫਿਰ ਰਹੀ ਲੋਕ ਇਨਸਾਫ ਪਾਰਟੀ, ਉਹਨਾਂ ਦੇ ਵੀ ਪੋਸਟਰ ਤਿਆਰ ਨੇ ਤੇ ਉਹ ਵੀ ਵਾਕਆਊਟ ਕਰਕੇ ਬਾਹਰ ਬੈਠੇ। ਯਾਨੀ ਲੋਕਾਂ ਦੇ ਮੁੱਦਿਆਂ ਤੇ ਕੁਝ ਵੀ ਗੱਲਬਾਤ ਨਹੀਂ ਹੋਵੇਗੀ, ਗੱਲ ਉੱਥੇ ਦੀ ਉੱਥੇ ਰਹੇਗੀ। ਲੱਖਾਂ ਰੁਪਈਆਂ ਦਾ ਟੀਏ ਡੀਏ ਇਹ ਐਮਐਲਏ, ਜਿਨ੍ਹਾਂ ਚੋਂ ਕਈ ਲੱਖਾਂ ਰੁਪਈਆਂ ਦੀਆਂ 4-4 5-5 ਪੈਨਸ਼ਨਾਂ ਵੀ ਲੈਂਦੇ ਨੇ, ਉਹ ਚੰਡੀਗੜ੍ਹ ਆ ਕੇ ਬਹਿ ਕੇ ਲੈ ਕੇ ਮੁੜ ਜਾਣਗੇ। ਕੀ ਤੁਸੀਂ ਇਹ ਇਜਲਾਸ ਕਿਸੇ ਜ਼ੂਮ ਜਾਂ ਹੋਰ ਵੀਡੀਓ ਕਾਨਫਰੈਂਸਿੰਗ ਤੇ ਨਹੀਂ ਕਰ ਸਕਦੇ? ਤੇ ਘੱਟੋ ਘੱਟ ਸਾਡੇ ਲੋਕਾਂ ਦਾ ਟੈਕਸ ਨਾਲ ਭਰਿਆ ਹੋਇਆ ਪੈਸਾ ਜੋ ਇਹਨਾਂ ਦੇ ਟੀਏਡੀਏ 'ਚ ਤਾਂ ਨਾ ਜਾਵੇ, ਕੁਛ ਤੇ ਸਰਕਾਰ ਦੀ ਬਚਤ ਹੋਵੇ। ਨਾਲੇ ਜਿਹਨੇ ਪ੍ਰੋਟੈਸਟ ਕਰਨਾ ਉਹ ਆਪਦੀ ਸੀਟ ਤੇ ਆਪਦਾ ਪੋਸਟਰ ਧਰ ਕੇ ਚਲਾ ਜਾਵੇ, ਉਸ ਦਾ ਪ੍ਰੋਟੈਸਟ ਵੀ ਦਿਸਦਾ ਰਹੂਗਾ ਲੋਕਾਂ ਨੂੰ ਤੇ ਤੁਹਾਡਾ ਇਜਲਾਸ ਵੀ ਹੋ ਜਾਊਗਾ ਤੇ ਲੋਕਾਂ ਦੇ ਪੈਸੇ ਵੀ ਬਚਣਗੇ, ਕਿਉਂਕਿ ਉੱਥੇ ਹੋਣਾ ਹੋਣਾ ਤਾਂ ਕੁਛ ਨਹੀਂ ਹੈ। ਆਹ ਤਿੰਨ ਗੱਲਾਂ ਹੋਣਗੀਆਂ ਜੋ ਮੈਂ ਤੁਹਾਨੂੰ ਪਹਿਲੀਆਂ ਦੱਸ। ਦੂਜੀ ਗੱਲ ਹੈ, ਤੁਸੀਂ ਇਹ ਕਿਹਾ ਵੀ ਕਰੋਨਾ ਕਰਕੇ ਅਸੀਂ ਇਜਲਾਸ ਛੋਟਾ ਕਰਤਾ। ਤੁਹਾਡੇ ਮੰਤਰੀ ਬਿਨਾਂ ਮਾਸਕਾਂ ਤੋਂ ਪਬਲਿਕ 'ਚ ਤੁਰੇ ਫਿਰਦੇ ਨੇ, ਉਦਘਾਟਨ ਕਰਦੇ ਫਿਰਦੇ ਨੇ ਤੇ ਉਦੋਂ ਕਰੋਨੇ ਦਾ ਉਹਨਾਂ ਨੂੰ ਕੋਈ ਡਰ ਨਹੀਂ। ਉਹ ਕਰੋਨਾ ਇੱਕ ਤਰ੍ਹਾਂ ਨਾਲ ਲੋਕਾਂ ਨੂੰ ਵੰਡਦੇ ਫਿਰਦੇ ਨੇ। ਧਰਨੇ, ਮੁਜ਼ਾਹਰੇ, ਰੈਲੀਆਂ ਤੁਹਾਡੇ ਪੰਜਾਬ 'ਚ ਬਿਨਾਂ ਮਾਸਕ ਤੋਂ ਹੋ ਰਹੀਆਂ ਨੇ, ਉਦੋਂ ਤੁਹਾਨੂੰ ਕੋਈ ਚਿੰਤਾ ਨਹੀਂ। ਵੈਸੇ ਤੁਸੀਂ ਦੂਜਾ ਐਲਾਨ ਜੋ ਕੀਤਾ ਹੈ ਕਿ ਕਰਫਿਊ ਦਾ ਟਾਈਮ ਹੋਰ ਅੱਗੇ ਕਰਤਾ, 9 ਵਜੇ ਤੋਂ ਕਰਫਿਊ ਲਾਤਾ ਤਿੰਨ ਸ਼ਹਿਰਾਂ ਵਿੱਚ, ਪਟਿਆਲਾ, ਜਲੰਧਰ ਤੇ ਲੁਧਿਆਣਾ ਵਿੱਚ, ਤੁਸੀਂ ਸੈਟਰਡੇ ਨੂੰ ਵੀ ਲੋਕ ਡਾਊਨ ਕਰਤਾ। ਪਰ ਮੁੱਖ ਮੰਤਰੀ ਸਾਹਿਬ, ਕਦੇ ਬਾਹਰ ਨਿਕਲ ਕੇ ਦੇਖਿਆ? ਕਦੇ ਰਾਤ ਨੂੰ ਫਿਰ ਕੇ ਦੇਖੋ ਵੀ ਇਹ ਤੁਹਾਡੇ ਕਰਫਿਊ ਔਰ ਲੋਕਡਾਊਨ ਦੀਆਂ ਕਿਵੇਂ ਧੱਜੀਆਂ ਉੱਡਦੀਆਂ ਨੇ। ਕੀ ਇਹ ਵਾਕਈ ਗਰਾਊਂਡ ਤੇ ਹੈ? ਕੀ ਇਹਨੂੰ ਐਡਮਿਨਿਸਟ੍ਰੇਸ਼ਨ ਇੰਪਲੀਮੈਂਟ ਕਰ ਰਹੀ ਹੈ? ਕਰਫਿਊ ਔਰ ਲਾਕਡਾਊਨ ਪੰਜਾਬ 'ਚ ਮਜ਼ਾਕ ਬਣ ਰਿਹਾ ਤੇ ਉਹਦਾ ਰਿਜ਼ਲਟ ਹਜ਼ਾਰਾਂ ਦੀ ਤਾਦਾਦ ਵਿੱਚ ਮਾਮਲੇ ਸਾਹਮਣੇ ਆ ਰਹੇ ਨੇ। ਲੁਧਿਆਣਾ ਕਰੋਨੇ ਦੀ ਕੈਪੀਟਲ ਬਣ ਚੁੱਕਿਆ ਹੈ, ਪਰ ਜੇ 9 ਵਜੇ ਤੋਂ ਬਾਅਦ ਜਾ ਕੇ ਦੇਖੋ ਸੜਕ ਦੇ ਉੱਤੇ ਜੋ ਰੌਣਕਾਂ ਨੇ, ਜੋ ਲੋਕ ਬਾਜ਼ਾਰਾਂ 'ਚ ਸੰਡੇ ਨੂੰ, ਸੈਟਰਡੇ ਨੂੰ ਸਭ ਫਿਰ ਰਹੇ ਨੇ, ਉਸ ਤੋਂ ਲੱਗਦਾ ਨਹੀਂ ਹੈ ਕਿ ਕੋਈ ਕਰਫਿਊ ਨਾਂ ਦੀ ਚੀਜ਼ ਐਡਮਿਨਿਸਟ੍ਰੇਸ਼ਨ ਦੇ ਦਿਮਾਗ ਵਿੱਚ ਹੈ ਜਾਂ ਸਰਕਾਰ ਇੰਪਲੀਮੈਂਟ ਕਰਨਾ ਚਾਹੁੰਦੀ ਹੈ। ਇਹ ਸਰਕਾਰ ਦੀ ਜੋ ਨਲਾਇਕੀਆਂ ਦਾ ਨਤੀਜਾ ਹੈ ਕਿ ਇੱਕ ਸਟੇਟ ਜੋ ਬਹੁਤ ਅਸੀਂ ਲੋ ਸੀ ਕਰੋਨੇ ਵਿੱਚ, ਸਾਡਾ ਖਤਰਾ ਬਹੁਤ ਘੱਟ ਸੀ, ਉਹ ਅੱਜ ਬਹੁਤ ਤੇਜ਼ੀ ਨਾਲ ਵਧ ਰਿਹਾ ਹੈ। ਸਭ ਤੋਂ ਜ਼ਿਆਦਾ ਫਿਗਰਸ ਪੰਜਾਬ 'ਚ ਬੜੀ ਤੇਜ਼ੀ ਨਾਲ ਵਧ ਰਹੇ ਨੇ ਤੇ ਅਸੀਂ ਬੜੇ ਖਤਰੇ ਵਾਲੀ ਹਾਲਾਤ ਤੇ ਹਾਂ। ਤੇ ਇਹ ਦੋ ਪੁਆਇੰਟ ਤੁਹਾਡੇ ਜੋ ਮੈਂ ਕੱਲ ਬਿਆਨ ਤੇ ਸੁਣੇ, ਤੇ ਜੀ ਕੀਤਾ ਲੋਕਾਂ ਤੱਕ ਪਹੁੰਚਾਇਆ ਜਾਵੇ ਤੇ ਲੋਕ ਆਪ ਫੈਸਲਾ ਕਰਨ ਕਿ ਵਾਕਈ ਤੁਸੀਂ ਆਪਦੇ ਬਿਆਨਾਂ ਬਾਰੇ ਸੀਰੀਅਸ ਹੋ ਜਾਂ ਲੋਕਾਂ ਬਾਰੇ ਬਿਆਨ ਨਹੀਂ, ਜਾਂ ਸਿਰਫ ਇਹ ਟੀਵੀਆਂ ਤੇ ਦੇਣ ਵਾਸਤੇ ਬਿਆਨ ਨੇ, ਲੋਕ ਉੱਥੇ ਹੀ ਤੁਰੇ ਫਿਰਦੇ ਨੇ ਤੇ ਤੁਹਾਡੇ ਲੀਡਰ ਆਪਦੇ ਬਿਆਨਾਂ ਨੂੰ ਆਪ ਹੀ ਨਹੀਂ ਮੰਨਦੇ, ਨਾ ਸਰਕਾਰ ਦੀਆਂ ਮੰਨਦੇ ਨੇ ਤੇ ਖੁਦ ਕਰੋਨਾ ਫੈਲਾਉਣ 'ਚ ਲੱਗੇ ਨੇ। ਘੱਟੋ ਘੱਟ ਉਹ ਲੀਡਰਾਂ ਤੇ ਤਾਂ ਐਕਸ਼ਨ, ਜੇ ਮਾੜੀ ਮੋਟੀ ਵੀ ਸ਼ਰਮ ਹੈ ਤਾਂ ਲਿਆ ਜਾਵੇ, ਜੇ ਜਿਨ੍ਹਾਂ ਨੇ ਬੱਚਿਆਂ ਨੂੰ ਇੰਡੀਪੈਂਡੈਂਸ ਡੇ ਤੇ ਘਰੋਂ ਸੱਦ ਕੇ, ਜਦੋਂ ਕਿ ਸਕੂਲ ਬੰਦ ਨੇ, ਉਹਨਾਂ ਨੂੰ ਇਨਾਮ ਦੇਣ ਲਈ, ਆਪਦੀ ਸ਼ੋਹਰਤ ਲਈ ਉਹਨਾਂ ਨਾਲ ਫੋਟੋਆਂ ਖਿਚਵਾਈਆਂ ਬਿਨਾਂ ਮਾਸਕਾਂ ਤੋਂ। ਕੁਛ ਨਾ ਕੁਛ ਤਾਂ ਮੋਰਲੀ ਐਕਸ਼ਨ ਲੈਣਾ ਉਹਨਾਂ ਤੇ ਵੀ ਬਣਦਾ ਹੈ। ਤੁਹਾਡੇ ਲਈ ਦਰਸ਼ਨ ਢਿੱਲੋਂ, DisccoverPlus, ਦਿਖਾਵਾਂਗੇ ਸੱਚ, ਬੋਲਾਂਗੇ ਸੱਚ।